ਕਈ ਬੰਦਿਆਂ ਨੂੰ ਮਿਲੀਦਾ ਇੱਥੇ ਮੇਰਾ ਵੀਰ ਬਾਹਰੋਂ ਆਇਆ ਉਹ ਕਈ ਵਾਰੀ ਰਾਤ ਧੱਕੇ ਧੁੱਕੇ ਖਾ ਕੇ ਆਇਆ ਪਹੁੰਚਿਆ ਹੈ ਨਹੀਂ ਫੇਰ ਵਾਪਸ ਆ ਗਿਆ ਮੈਨੂੰ ਬਰਸੋ ਚੌਥੇ ਮਿਲਿਆ ਬੜੇ ਪੰਗਾ ਪੈ ਗਿਆ 5-6 ਲੱਖ ਰੁਪਈਆ ਵੀ ਲੱਗ ਗਿਆ ਕਿਥੇ ਕੰਨੇ ਵੀ ਨਹੀਂ ਲੱਗੇ ਗੇੜੇ-ਗੂੜੇ ਦੇ ਰਿਹਾ ਬੋੜਾ ਆਇਆ ਫੇਰ ਹੁਣ ਮੈਂ ਕਿਹਾ ਕਹਿੰਦਾ ਫੇਰ ਕੋਈ ਨਾ ਕੋਈ ਕੋਸ਼ਿਸ਼ ਕਰਾਂਗੇ ਪਰ ਮੈਂ ਕਹਿਣਾ ਹੈ ਜਾ ਰਿਹਾ ਸੀ ਉਹਨੂੰ ਮੈਂ ਕਿਹਾ ਵੀਰਾ ਜਿੰਨੇ ਧੱਕੇ ਖਾ ਆਇਆ ਤੈਨੂੰ ਅਮਰੀਕਾ ਤੇ ਨਹੀਂ ਮਿਲਿਆ ਪਰ ਐਕਸਪੀਰੀਅੰਸ ਤੇ ਮਿਲਿਆ ਕਹਿੰਦਾ ਬਹੁਤ ਜ਼ਿਆਦਾ ਪੰਜ ਮਹੀਨੇ ਖਾਣਾ ਆਪ ਬਣਾਉਣ ਲੱਗ ਗਿਆ ਮਾਂ ਤੋਂ ਦੂਰ ਕਿਵੇਂ ਰਹੀਦਾ ਪਤਾ ਲੱਗ ਗਿਆ ਘਰ ਤੋਂ ਬਾਹਰ ਕੀ ਕੋਝ ਹੈ ਪਤਾ ਲੱਗ ਗਿਆ ਦੁਨੀਆ ਕਿੱਦਾਂ ਦੀ ਹੈ ਪਤਾ ਲੱਗ ਗਿਆ ਏਜੰਟ ਤੇ ਕਰੰਟ ਦਾ ਮਾਰਿਆ ਬੰਦਾ ਮਸਾਂ ਬਚਦਾ ਸਭ ਪਤਾ ਲੱਗ ਗਿਆ ਲੋਕੀ ਮੂੰਹ ਦੇ ਮਿੱਠੇ ਆ ਉੱਤੋਂ ਮੈਂ ਕਹਿੰਦਾ ਜਿੰਨਾ ਚਿਰ ਜਾਂਦਾ ਨਾ ਇਹ ਐਕਸਪੀਰੀਅੰਸ ਹੁੰਦਾ ਦੇ ਅਮਰੀਕਾ ਨਹੀਂ ਮਿਲਿਆ ਤਜਰਬੇ ਤੇ ਮਿਲੇ ਤੇ ਜ਼ਿੰਦਗੀ ਦੇ ਤਜਰਬੇ ਬੜੇ ਕੰਮ ਆਉਂਦੇ ਆ ਮੈਂ ਅੱਗੇ ਵੀ ਦੱਸਿਆ ਸੀ ਅਮਰੀਕਾ ਕੈਨੇਡਾ ਦੇ ਵਿੱਚ ਜਿਹੜੇ ਗੋਰੇ ਨੇ ਨਾ ਉਹ ਬ੍ਰਾਂਡਾਂ 'ਤੇ ਪੈਸਾ ਨਹੀਂ ਖਰਚਦੇ ਘੱਟ ਖਰਚਦੇ ਨੇ ਵੀ ਮੈਂ ਵਧੀਆ ਸ਼ਰਟ ਪਾਵਾਂ ਮੈਂ ਵਧੀਆ ਪੈਂਟ ਪਾਵਾਂ 에어ਪੋਰਟਾਂ 'ਤੇ ਕੈਪਰੀਆਂ ਪਾਈਆਂ ਹੁੰਦੀਆਂ ਇਕੱਲੀਆਂ ਬੜੈਣਾ ਹੀ ਬੰਦਿਆਂ ਨੇ ਪਾਈਆਂ ਹੁੰਦੀਆਂ ਸਲੀਪਰ ਜੇ ਪਾ ਕੇ ਤੇ ਜਾਜਾਂ ਚ ਚੜੇ ਫਿਰਦੇ ਐ ਪੈਸਾ ਸਾਡੇ ਵਾਲੇ ਜਿਆਦਾ ਖਰਚਦੇ ਬ੍ਰੈਂਡਾਂ ਤੇ ਉਹ ਬ੍ਰੈਂਡਾਂ ਤੇ ਖਰਚਦੇ ਨਹੀਂ ਉਹਨਾਂ ਨੂੰ ਪੁੱਛੋ ਕਿਉਂ ਨਹੀਂ ਖਰਚਦੇ ਉਹ ਕਹਿਣਗੇ ਐਕਸਪੀਰੀਅੰਸ ਤੇ ਪੈਸਾ ਖਰਚਾਂਗੇ ਨਵੇਂ ਥਾਂ ਤੇ ਜਾਵਾਂਗੇ ਨਵੇਂ ਬੰਦਿਆਂ ਨੂੰ ਮਿਲਾਂਗੇ ਨਵੀਂ ਨੌਲੇਜ ਮਿਲੇਗੀ ਘੁੰਮਣ ਜਾਵਾਂਗੇ ਲੱਖ ਰੁਪਏ ਦੀ ਚੀਜ਼ ਲੈਣ ਨਾਲੋਂ ਲੱਖ ਰੁਪਈਆ ਸਾਹਮ ਕੇ ਰੱਖਾਂਗੇ ਘੁੰਮ ਕੇ ਆਵਾਂਗੇ ਨਵੇਂ ਥਾਂ ਤੇ ਜਾ ਕੇ ਆਵਾਂਗੇ ਨਵਾਂ ਤਜਰਬਾ ਹੋਊ ਨਵੇਂ ਬੰਦਿਆਂ 'ਚ ਜਾਵਾਂਗੇ ਨਵੇਂ ਤਰ੍ਹਾਂ ਦੇ ਲੋਕਾਂ ਨਾਲ ਮਿਲਾਂਗੇ ਨਵੀਆਂ-ਨਵੀਆਂ ਗੱਲਾਂ ਸਿੱਖਣ ਨੂੰ ਮਿਲਣਗੀਆਂ ਅਸੀਂ ਨਵਾਂ-ਨਵਾਂ ਸਿੱਖਣਾ ਹੈ ਸਾਡੇ ਫ੍ਰੀ ਵਿੱਚ ਵੀ ਸਿਖਾਉ ਤਾਂ ਨਹੀਂ ਸਿੱਖਦੇ ਅਗਲਾ ਕਹਿੰਦਾ ਲੱਖ ਰੁਪਈਆ ਲਾ ਕੇ ਸਿੱਖ ਕੇ ਆਵਾਂਗੇ ਕਹਿੰਦੇ ਤੂੰ ਘਰੇ ਸਿਖਾ ਸੀ ਤਾਂ ਨਹੀਂ ਸਿੱਖਦੇ ਕੋਈ ਨਹੀਂ ਸਿੱਖ ਕੇ ਰਾਜੀ ਸਾਡੇ ਵਾਲੇ ਮੈਂ ਆਪਣੇ ਵਾਲੇ ਨੂੰ ਵੇਖਿਆ ਗੱਡੀ 'ਚ ਬੈਠੇ ਜਾ ਰਹੇ ਸੀ ਨਿਊਯਾਰਕ ਦੇ ਰਹੀਏ ਜੀ ਤੇ ਮੈਨੂੰ ਕਹਿਣ ਆਹ ਗੋਰੇ ਪਾਗਲ ਹੀ ਨੇ ਮੈਂ ਕਿਹਾ ਕਿਵੇਂ ਕਹਿੰਦੇ ਆਵੇਂ ਸਮੁੰਦਰਾਂ ਤੇ ਧੱਕੇ ਖਾਂਦੇ ਫਿਰਦੇ ਅੱਡੇ ਵਾਲੇ ਕਹਿੰਦੇ ੱੱੱਕੇ ਖਾਂਦੇ ਫਿਰਦੇ ਨੇ ਐਵੇਂ ਹੀ ਇੱਧਰੋਂ ਨੂੰ ਦੁਰ ਜਾਂਦੇ ਨੇ ਕਦੇ ਇੱਧਰੋਂ ਨੂੰ ਦੁਰ ਜਾਂਦੇ ਨੇ ਅਗਲੇ ਆਣ ਨੂੰ ਇੱਕ ਇੱਕ ਚੀਜ਼ ਦੀ ਨੌਲੇਜ ਐ ਐਕਸਪੀਰੀਅੰਸ ਸਾਡੇ ਵਾਲਿਆਂ ਨੂੰ ਮੁੱਛ ਲੋਚਾ ਰੋਟੀ ਖੀਰ ਬਸ ਖਿਚੜੀ ਇਹਨਾਂ ਨੂੰ ਆਹੀ ਨੌਲੇਜ ਆਨੇ ਹੋਰ ਕੀ ਐ ਕੰਮ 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 ਤੇ ਗੱਲ ਤੋੜ ਕੇ ਬਹਿ ਜਾਓ ਕੰਮ ਤੋਂ ਕੰਮ ਬਥੇਰਾ ਬਥੇਰਾ ਬਣਾਈ ਫਿਰਦਾ ਕੰਮ ਦਾ ਬਹੁਤ ਪਤਾ ਗੱਲ ਕੋਈ ਕਰਕੇ ਬਹਿ ਜਾਓ ਕੱਖ ਨਹੀਂ ਪਤਾ ਇਹ ਤਾਂ ਸ਼ੁਕਰ ਕਰੋ ਆ ਇੰਟਰਨੈਟ ਆ ਗਿਆ ਇਹਦੇ ਤੇ ੱੱਕੀ ਨਾਲ ਹੀ ਨੌਲੇਜ ਆਈ ਜਾਂਦੀ ਮਾੜਾ-ਮੋਟਾ ਪਤਾ ਲੱਗ ਹੀ ਜਾਂਦਾ ਨਹੀਂ ਤੇ ਅਸੀਂ ਤੇ ਜਮਾਂ ਹੀ ਚੁੱਡੂ ਸੀ ਜਮਾਂ ਹੀ ਚੁੱਡੂ ਕੀ ਕੋਈ ਬੰਦਾ ਗੱਲ ਕਰ ਲੈ ਚੱਜ ਦੀ ਕੱਖ ਨਹੀਂ ਆਉਂਦਾ ਕੱਖ ਨਹੀਂ ਸੀ ਪਤਾ ਹੁਣ ਤੇ ਐਂ ਕਹ ਲਓ ਵੀ ਨੈੱਟ ਚੱਲੀ ਜਾਂਦਾ ਹੈ ਫੇਸਬੁੱਕ ੱੱਕੇ ਨਾਲ ਹੀ ਸਾਡੇ ਘਰੇ ਗਿਆਨ ਆਈ ਜਾਂਦਾ ਜੀ ਕੋਈ 5 ਮਿੰਟ ਦੀ ਆ ਗੱਲ ਸੁਣ ਲਈ 5 ਮਿੰਟ ਦੀ ਲੀਡਰ ਬਾਰੇ ਪਰੇਸ਼ਾਨ ਨੇ ਪਰ ਸੋਚੋਂ ਉਥੇ ਇੱਕ ਲੀਡਰ ਦਾ ਮੈਨੂੰ ਪੀਏ ਮਿਲਣ ਆਇਆ ਤੇ ਮੇਰੇ ਕੋਲੇ ਬੈਠਾ ਮੈਂ ਕਿਹਾ ਕਿਵੇਂ ਐ ਕਹਿੰਦਾ ਬਹੁਤ ਪੂਰਾ ਹਾਲ ਹੈ ਮੈਂ ਕਿਹਾ ਕਿਉਂ ਕਹਿੰਦਾ ਜਣਾ ਖਣੇ ਲੀਡਰ ਬਣ ਮੈਂ ਕਿਵੇਂ ਕਹਿੰਦਾ ਜਿਹਦਾ ਜੀ ਕਰਦਾ ਬੋਲਣ ਲੱਗ ਜਾਂਦਾ ਕਹਿੰਦਾ ਜਿੱਥੇ ਜਾਂਦੇ ਆ ਅੱਗੋਂ ਭਾਸ਼ਣ ਦੇਣ ਲੱਗ ਜਾਂਦੇ ਨੇ ਫੇਸਬੁੱਕ ਤੇ ਲਾਈਵ ਹੋ ਜਾਂਦੇ ਨੇ ਕਹਿੰਦੇ ਵਿਪਤਾ ਹੀ ਛੜੀ ਪਈ ਕਹਿੰਦੇ ਸਾਰੇ ਹੀ ਭਾਸ਼ਣ ਦੇ ਜਾਂਦੇ ਸਾਰੇ ਹੀ ਲੀਡਰ ਬਣੇ ਫਿਰ ਜੋ ਚਲੋ ਇਹ ਜਿੰਨੀ ਕੁ ਨੌਲੇਜ ਆ ਇੰਟਰਨੈਟ ਕਰਕੇ ਮਾੜੀ ਮੋਟੀ ਧੱਕੇ ਨਾਲ ਸਾਨੂੰ ਮਿਲੀ ਜਾਂਦੀ ਅਸੀਂ ਰੜਕਣ ਵਾਲੇ ਨਸਲ ਕਿੱਥੇ ਅਸੀਂ ਕਿੱਥੇ ਰੜਕਦੇ ਆ ਗਾ ਸੋਚਣਾ ਵਿਚਾਰਨਾ ਇਹ ਤਾਂ ਕੋਠੀ ਕਾਠੀ ਪਾ ਕੇ ਬਾਅਦ ਚ ਪਤਾ ਲੱਗਦਾ ਵੀ ਆਹ ਤੇ ਹੋਰ ਹੀ ਕੁਝ ਬਣ ਗਿਆ ਆ ਕੀ ਕਰ ਲਿਆ ਸੀ ਹੁਣ ਚੱਲ ਹੁਣ ਜਿਹੇ ਜੀ ਹੈਗੀ ਹੈਗੀ ਜਨਤ ਦਾ ਬਸ ਗੇੜਾ ਹੀ ਨਹੀਂ ਮਾਰਿਆ ਪਤਾ ਹੀ ਨਹੀਂ ਕੀਤਾ ਨਕਸ਼ਾ ਹੀ ਨਹੀਂ ਬਣਾਇਆ ਪਹਿਲਾਂ ਸੋਚਿਆ ਹੀ ਨਹੀਂ ਪਿਆਸਾ ਮਰ ਰਿਹਾ ਟਾਈਮ ਤੇ ਖੂਪਟਣ ਜਾਂਦੇ ਅਸੀਂ ਬਣੇ ਤੋਂ ਬਾਅਦ ਪਤਾ ਲੱਗਦਾ ਸੋਚਣ ਵਾਲਾ ਤੇ ਸਾਡਾ ਖਾਨਾ ਹੀ ਮੰਨਦਾ ਜੇ ਵੀਰੋਂ ਸੋਚਦੇ ਹੁੰਦੇ ਪੰਜਾਬ ਦੇ ਵਿੱਚ ਇੰਨੇ ਕਿਤੇ ਡੇਰੇ ਬਣ ਜਾਂਦਾ ਤੇ ਸੋਚਣ ਵਾਲੇ ਹੁੰਦੇ ਸਾਨੂੰ ਆਹੀ ਪਾਰਟੀਆਂ ਲੁੱਟੀ ਜਾਂਦੀਆਂ ਸਾਰੀ ਜ਼ਿੰਦਗੀ ਪੰਡਾ ਪੰਡਾਰੀਆ ਕਿੰਨਾ ਕੁ ਭਾਰ ਇੱਕ ਮੁਠੀ ਚੁੱਕ ਲੈ ਬੋਲੋ ਇੱਕ ਮੁਠੀ ਚੁੱਕ ਲੈ ਬਸ ਇੱਕ ਮੁਠੀ ਚੁੱਕ ਕੇ ਦੂਜੀ ਆ ਜਾਂਦੀ ਹੈ ਭਾਰ ਤੇ ਸਾਡੇ ਤੇ ਬਿਜਲੀ ਦੇ ਬਿੱਲ ਮਾਫ ਹੋ ਜਾਣਗੇ ਮੌਜਾ ਲੱਗ ਜਾਣਗੇ ਉਹ ਬਿੱਲ ਵੀ ਉਹ ਸਰਕਾਰ ਦੇ ਆਪਣੇ ਕੋਲੋਂ ਭਰਨੇ ਨੇ ਮੰਤਰੀਆਂ ਦੇ ਆਪਣਾ ਪੈਸਾ ਦੇਣਾ ਹੈ ਬੋਲੋ ਚਾਚਾ ਤਰਾ ਦੱਸੋ ਆਪਣਾ ਪੈਸਾ ਦੇਣਗੇ ਆਪਣੇ ਘਰੋਂ ਦੇਣਗੇ ਇਧਰੋਂ ਕਢਾ ਲੈਣਗੇ ਇਧਰ ਦੇ ਦੇਣਗੇ ਤੈਨੂੰ ਪੈਸਾ ਦੇ ਦੇਣਗੇ ਤੇਰੀ ਮੋਟਰਸਾਈਕਲ ਖਰੀਦਣਾ ਉੱਤੇ ਟੈਕਸ ਵਧਾ ਦੇਣਗੇ ਗੱਡੀ ਖਰੀਦਦੇਂਗਾਉਂਦੇ ਤੇ ਟੈਕਸ ਵਧਾ ਦੇਣਗੇ ਰਜਿਸਟਰੀ ਕਰਾਣ ਜਾਏਗਾ ਉਹਦੇ ਤੇ ਟੈਕਸ ਵਧਾ ਦੇਣਗੇ ਹੁਣ ਰਜਿਸਟਰੀ ਖਰਚਾ 10000 ਹੁੰਦਾ 20000 ਲੈ ਲੈਣਗੇ ਤੂੰ ਬੜਾ ਖੁਜਰ ਹੈ 1000 ਰੁਪਈਆ ਬਿੱਲ ਨਹੀਂ ਆਇਆ 1000 ਰੁਪਈਆ ਬਿੱਲ ਨਹੀਂ ਆਇਆ ਮਾਰੀ ਜਾ ਤਾੜੀਆਂ ਤੇ ਜਿੱਦੇ ਜਾਏਗਾ ਘਰ ਦਾ ਉਹ ਜਦੋਂ ਜਾਏਗਾ ਉੱਥੇ ਰਜਿਸਟਰੀ ਕਰਾਉਣ ਮੈਂ ਨਵਾਂ ਘਰ ਲਿਆ ਉਹਨਾਂ ਨੇ ਉੱਥੋਂ ਤੈਨੂੰ ਇਕੱਠੇ ਹੀ 30000 ਰੁਪਈਆ ਰਜਿਸਟਰੀ ਖਰਚਾ ਠੋਕਦਾ 30 ਦੇ ਕੇ ਆ ਰਿਹਾ ਤੇ ਬਿੱਲ ਨਹੀਂ ਆਇਆ ਬੇਲ ਨਹੀਂ ਆ ਆਖੀ ਹੋ ਗਿਆ ਤੇਰਾ ਹੀ ਇਧਰੋਂ ਨਹੀਂ ਦੇ ਇਧਰੋਂ ਉਹ ਕੰਨ ਫੜਨਗੇ ਸੱਜਾ ਨਾ ਫੜਨਗੇ ਖੱਬਾ ਫੜ ਲੈਣਗੇ ਫੜਨਗੇ ਤੇਰਾ ਕੰਨ ਤੇਰਾ ਕੰਨ ਹੀ ਫੜਨਗੇ ਹੋਰ ਉਹਨਾਂ ਨੇ ਕਿੱਥੋਂ ਉਹਨਾਂ ਨੇ ਆਪਣੇ ਘਰੋਂ ਦਿੱਤਾ ਅੱਜ ਤੱਕ ਕਿਸੇ ਨੂੰ ਆਪਣੇ ਕੋਲੋਂ ਕਿੱਥੋਂ ਦੇ ਦੇਣਗੇ ਤੁਹਾਡਾ ਹੀ ਪੈਸਾ ਤੁਹਾਡਾ ਹੀ ਟੈਕਸ ਹੈ ਤੁਹਾਡਾ ਹੀ ਉਹ ਮੁਕਮਾ ਕੇ ਗੇਮਾਂ ਘੁੰਮੀ ਜਾਂਦੀਆਂ ਗੇਮਾਂ ਤੇ ਪਤਾ ਉਹਨਾਂ ਨੂੰ ਸਾਡੀ ਔਕਾਤ ਦਾ ਪਤਾ ਗੱਲ ਦੱਸੋ ਇੱਕ ਤੁਹਾਨੂੰ ਪਤਾ ਹੈ ਤੁਹਾਡਾ ਇੱਕ ਦੋਸਤ ਹੈ ਸਾਡਾ ਇੱਕ ਮੁੰਡਾ ਹੈ ਬੜਾ ਚਲੋ ਪੈਸੇ ਵਾਲਾ ਪਿਆਰ ਵਾਲਾ ਵੀ ਹੈ ਉਹਦਾ ਜਨਮ ਦਿਨ ਤੇ ਮੈਂ ਆਖਿਆ ਵੀ ਇਹਨੂੰ ਆਪਾਂ ਕੋਈ ਗਿਫਟ ਦਈਏ ਗਿਫਟ ਕੀ ਦਈਏ ਮੈਂ ਕਿਹਾ ਕੋਈ ਸ਼ਰਤ ਖਰੀਦ ਦਿੰਨੇ ਤੇ ਮੈਨੂੰ ਮੇਰੇ ਨਾਲ ਵਾਲੇ ਆਖਣ ਵੀ 50000 ਦੀ ਸ਼ਰਤ ਤੇ ਇਹ ਪਹਿਲਾਂ ਹੀ ਪੰਦਾ ਅੱਛਾ ਮੈਂ ਕਿਹਾ 50000 ਵਾਲੀ ਪੰਦਾ ਕਹਿੰਦੇ ਹਾਂ ਮੈਂ ਕਿਹਾ ਜੁੱਤਾ ਲੈ ਦਿਓ ਕਹਿੰਦੇ ਜੁੱਤਾ ਤੇ ਦਾ ਲੱਖ ਰੁਪਈਆ ਦਾ ਓ ਹੋ ਹੋ ਮੈਂ ਕਿਹਾ ਘੱਡੀ ਲੈ ਦਿਓ ਕਹਿੰਦੇ 10 ਲੱਖ ਦੀ ਐ ਮੈਂ ਕਿਹਾ ਫਿਰ ਫੋਲੀ ਦੇ ਦਿਓ ਰਹਿਣੀ ਦਿਓ ਖੁਸ਼ ਵੀ ਨਾ ਦੇ ਫੋਲੀ ਬੜਾ ਨਾਲ ਮੈਂ ਨੂੰ ਕਿਹਾ ਮੈਂ ਕਿਹਾ ਕਰਦੇ ਨੇ ਚੰਨਾ ਬਹੁਤ ਵੱਡੀ ਭੁੱਲਵੇ ਪਿਆਰ ਦੀ ਨਿਸ਼ਾਨੀ ਦਾ ਜੋ ਪੁੱਛਦੇ ਨੇ ਬੋਲੋ ਐਹੀ ਦੇ ਦਿਓ ਫੁੱਲ ਪਿਆਰ ਦੀ ਨਿਸ਼ਾਨੀ ਦਾ ਮੁੱਲ ਕੀ ਪੁੱਛਣਾ ਪਿਆਰ ਦੇ ਵਿੱਚ ਦੇ ਦਿੱਤਾ ਤੇ ਬਸ ਠੀਕ ਹੈ ਹੁਣ ਇੱਥੇ ਗੱਲ ਸੁਣੋ ਬੰਦੇ ਦਾ ਆਪਣਾ ਸਟੈਂਡਰਡ ਜੇ 50000 ਦੀ ਸ਼ਰਟ ਪਾਉਣ ਵਾਲਾ ਹੈ ਤੇ ਤੁਸੀਂ ਉਹਨੂੰ 500 ਦੀ ਸ਼ਰਟ ਦੇਣ ਲੱਗਿਆਂ ਸ਼ਰਮ ਮੰਨੋਗੇ ਬੰਦੇ ਦਾ ਸਟੈਂਡਰਡ ਦੇਖੋਗੀ ਸਮਝਦੇ ਹੋਗਾ ਸਾਡੇ ਨਾਲ ਇੱਥੇ ਇੱਕ ਮਹਾਪੁਰਖ ਨੇ ਆਉਣਾ ਸੀ ਮੈਂ 20 ਸਾਲ ਪਹਿਲਾਂ ਦੀ ਗੱਲ ਕਰਦਾ 2000 ਵਿੱਚ ਸਨ 2000 ਇੱਥੇ ਰੱਖਿਆ ਸਮਾਗਮ ਤੇ ਉਹ ਮੈਂ ਆਖਿਆ ਬਾਬਾ ਜੀ ਤੁਸੀਂ ਆਇਓ ਉਹ ਕਹਿੰਦੇ ਆਵਾਂਗੇ ਤੇ ਜਦੋਂ ਉਹਨਾਂ ਨੇ ਆਉਣਾ ਸੀ ਤੇ ਉਹ ਮੈਨੂੰ ਮੈਂ ਤਾਂ ਕਿਹਾ ਮੈਂ ਕਿਹਾ ਪ੍ਰੋਗਰਾਮ ਸਵੇਰੇ ਹੋਣਾ ਹੈ ਤੁਸੀਂ ਫਿਰ ਇੱਕ ਦਿਨ ਦੀ ਹਾਜ਼ਰੀ ਭਰਿਓ ਮੈਂ ਕਿਹਾ ਆਉਣਗੇ ਰੋਟੀ ਪਾਣੀ ਖਾਣਗੇ ਤੇ ਚਲੇ ਜਾਣਗੇ ਮੈਨੂੰ ਕਹਿੰਦੇ ਮੈਂ ਵਿਹਲਾ ਹੀ ਆ ਮੈਂ ਦੋ ਦਿਨ ਉੱਥੇ ਹੀ ਰਾਂਗਾ ਮੈਂ ਕਿਹਾ ਜੀ 7:00 ਮੈਨੂੰ ਉਹ ਦਿਨ ਵਿਪਤਾ ਛਿੜ ਗਈ ਮੈਂ ਕਿਹਾ ਇੱਥੇ ਤੇ ਇਹਨਾਂ ਦੇ ਸਿੰਘ ਵੀ ਏਸੀਆਂ 'ਚ ਰਹਿੰਦੇ ਐ ਤੇ ਮੇਰੇ ਸਥਾਨ ਤੇ ਇਹਨਾਂ ਨੇ ਆਉਣਾ ਸਾਡੇ ਤੇ ਏਸੀ ਨਹੀਂ ਲੱਗਾ ਤੇ ਮੈਂ ਉਹਨਾਂ ਨੂੰ ਆਪਣੇ ਕਮਰੇ 'ਚ ਠਹਿਰਾਇਆ ਪਰ ਉਹਨਾਂ ਦੇ ਆਉਣ ਤੋਂ ਪਹਿਲਾਂ ਪਹਿਲਾਂ ਰਾਤੋਂ ਰਾਤ ਲਾ ਜਾ ਕੇ ਉਦੋਂ ਏਸੀ ਸਾਡੇ ਲੱਗਾ ਨਹੀਂ ਸੀ ਪਰ ਅਸੀਂ ਔਖੇ ਹੋ ਕੇ ਏਸੀ ਲਵਾਇਆ ਵੀ ਇਹ ਬੰਦੇ ਦਾ ਸਟੈਂਡਰਡ ਬਹੁਤ ਉੱਚਾ ਹੈ ਤੇ ਏਸੀ ਜਿਤੇ ਬਿਨਾ ਰਹਿੰਦਾ ਨਹੀਂ ਸਮਝਦੇ ਆਂ ਅਗਲਾ ਚਾਰ ਸਬਜ਼ੀਆਂ ਰੋਜ਼ ਖਾਂਦਾ ਹੈ ਅਸੀਂ ਇੱਕ ਕਿਵੇਂ ਅਸੀਂ ਪੰਜ ਖਵਾਵਾਂਗੇ ਵੀ ਯਾਰ ਅਗਲੇ ਤਾਂ ਤੇ ਕਿ ਕੀ ਕਹੂੰ ਸਾਨੂੰ ਸਮਝਦੇ ਹੋ ਗੱਲ ਹੁਣ ਜਿੱਦਾਂ ਦਾ ਬੰਦੇ ਦਾ ਸਟੈਂਡਰਡ ਹੋਵੇ ਤੁਹਾਨੂੰ ਉਦਾਂ ਦਾ ਕਰਨਾ ਪੈਂਦਾ ਹੈ ਸਮਝ ਗਏ ਉਦਾਂ ਦਾ ਗਿਫਟ ਦੇਣਾ ਪਊ ਤਾਂ ਅਗਲਾ ਖੁਸ਼ ਹੋਊ ਨਾ ਵੀ ਮੈਂ 50000 ਦੀ ਸ਼ਰਤ ਪਾਉਂਦਾ ਇਹਨੇ ਲੱਖ ਦੀ ਦਿੱਤੀ ਹੈ ਤਾਂ ਖੁਸ਼ ਹੋ ਅਗਲੇ ਦਾ ਸਟੈਂਡਰਡ 50000 ਦੀ ਪਾਉਂਦਾ ਜੁੱਤੇ ਲੱਖ ਰੁਪਏ ਦੇ ਪਾਉਂਦਾ ਉਹਦਾ ਸਟੈਂਡਰਡ ਲੱਖ ਰੁਪਏ ਦਾ ਸਮਝਦੇ ਹੁਣ ਨੋਟ ਕਰਿਓ ਸਾਡਾ ਜਿਹੜਾ ਸਟੈਂਡਰਡ ਹੈ ਸਟੈਂਡਰਡ ਮਤਲਬ ਔਕਾਤ ਸਟੈਂਡਰਡ ਦਾ ਅਰਥ ਹੈ ਔਕਾਤ ਗਿਫਟ ਮਿਲਦਾ ਹੈ ਔਕਾਤ ਦੇ ਹਿਸਾਬ ਨਾਲ ਠੀਕ ਹੈ ਇਹ ਲੀਡਰਾਂ ਨੂੰ ਪਤਾ ਹੈ ਇਹਨਾਂ ਨੂੰ ਗਿਫਟ ਕਿਹੜਾ ਦੇਣਾ ਹੈ ਇਹਨਾਂ ਦੀ ਔਕਾਤ ਬੋਤਲਾਂ ਵਾਲੀ ਹੋਈ ਹੈ ਇਹਨਾਂ ਦੀ ਔਕਾਤ ਗੱਪਾਂ ਸੁਣਨ ਵਾਲੀ ਹੈ ਝੂਠ ਸੁਣਨ ਵਾਲੀ ਹੈ ਸੁਪਨੇ ਵਖਾਉਣ ਵਾਲੀ ਹੈ ਇਹਨਾਂ ਨੂੰ ਔਕਾਤ ਇਹਨਾਂ ਦੀ ਇਹਨਾਂ ਦੀ ਹਿਸਾਬ ਨਾਲ ਤੁਸੀਂ 5 ਸਾਲ ਬਾਅਦ ਇਹਨਾਂ ਨੂੰ ਇਹ ਕੁਝ ਕਹਿ ਦਿਆ ਕਰੋ ਇਹ ਇੰਨੇ ਜੋਗ ਗਈ ਹੈ ਸਾਡਾ ਜਿੱਤੇ ਸਟੈਂਡਰਡ ਬਦਲ ਗਿਆ ਨਾ ਸਾਡਾ ਸਟੈਂਡਰਡ ਬਦਲ ਗਿਆ ਉਹਦੋਂ ਲੀਡਰਾਂ ਨੂੰ ਸੋਚਣਾ ਪੈਣਾ ਵੀ ਇਹ ਜਨਤਾ ਹੋ ਗਈ ਸਿਆਣੀ ਹੁਣ ਇਹਨਾਂ ਨੂੰ ਇਮਾਨਦਾਰੀ ਦਾ ਗਿਫਟ ਦੇਣਾ ਪੈਣਾ ਮੈਂ ਇਮਾਨਦਾਰ ਬਣਾ ਮੈਂ ਸੱਚਾ ਬਣਾ ਮੈਂ ਠੀਕ ਹੋਵਾਂ ਉਹ ਬੰਦੇ ਨੂੰ ਕਰਨਾ ਪੈਣਾ ਲੀਡਰਾਂ ਨੂੰ ਵੀ ਜਨਤਾ ਮੇਰੀ ਇਮਾਨਦਾਰੀ ਪਾਲਦੀ ਹੈ ਜਨਤਾ ਮੇਰੇ ਤੋਂ ਵਾਅਦਾ ਪੂਰਤੀ ਪਾਲਦੀ ਹੈ ਜਨਤਾ ਮੇਰੇ ਤੋਂ ਨੌਕਰੀਆਂ ਪਾਲਦੀ ਹੈ ਜਿੱਦੇ ਉਹਨਾਂ ਨੂੰ ਪਤਾ ਲੱਗ ਗਿਆ ਨਾ ਉਦਦੇ ਅਗਲੇ ਨੇ ਘਰੇ ਬੈ ਕੇ ਸੋਚਣਾ ਵੀ ਕੀ ਕਰੀਏ ਹੁਣ ਕਿਵੇਂ ਇਹਨਾਂ ਨੂੰ ਖੁਸ਼ ਕਰੀਏ ਹੁਣ ਅਗਲੇ ਨੂੰ ਪਤਾ ਪਿੱਛੇ ਜੇ ਐਮਐਲਏ ਦੀ ਇਲੈਕਸ਼ਨ ਲੜਦੇ ਨੇ ਐਦੀ ਕਿ ਟਿਕਟ ਮਿਲ ਰਹੀ ਸੀ ਮੈਂ ਲੁਧਿਆਣੇ ਦੇ ਏਰੀਆ ਚ ਗਿਆ ਉਹ ਮੈਨੂੰ ਗੱਲ ਕਰਨ ਕਹਿੰਦੇ ਜੀ ਪੈਸਾ ਹੀ ਬੜਾ ਲੱਗ ਜਾਂਦਾ ਹੈ 10-10 ਕਰੋੜ ਰੁਪਈਆ ਇੱਕ-ਇੱਕ ਐਮਐਲਏ ਲਾ ਦਿੰਦਾ ਮੈਂ ਕਿਹਾ ਇੰਨਾ ਪੈਸਾ ਕਹਿੰਦੇ ਸ਼ਰਾਬਾਂ ਅਡਵਰਟਡੀਆਂ ਨੇ ਮੈਂ ਕਿਹਾ ਓ ਹੋ ਹੋ ਹੋਰ ਮੈਂ ਵੀ ਮਿੱਠਾ ਜਿਹਾ ਅੱਛਾ ਫਿਰ ਹੋਰ ਤਾਂ ਪੁੱਛਾਂ ਵਾਲਾ ਕਿਹਿੰਦਾ ਕੋਕ ਦੀਆਂ ਬੋਤਲਾਂ ਵੀ ਵਰਤੌਣੀਆਂ ਪੈਂਦੀਆਂ ਮੈਂ ਕਿਹਾ ਕੋਕ ਕਹਿੰਦੇ ਬੀਬੀਆਂ ਕਹਿੰਦੀਆਂ ਬੰਦਿਆਂ ਨੂੰ ਸ਼ਰਾਬ ਦੀ ਬੋਤਲ ਸਾਨੂੰ ਕੋਕ ਤੇ ਦਿਓ ਸੱਚੀ ਮੈਨੂੰ ਇਦਾਂ ਦੱਸਿਆ ਕਹਿੰਦੇ ਜੀ ਅਸਲੀ ਪਿਛਲੇ ਵਾਰੀ ਸੂਟ ਵੀ ਲਿਆ ਲਿਆ ਕੇ ਵੰਡੇ ਆ ਸਾਰੇ ਪਿੰਡ ਚ ਸੂਟ ਕੱਲੇ ਕੱਲੇ ਪਿੰਡ ਦੇ ਵਿੱਚ ਕੱਲੀ ਕੱਲੀ ਬੀਬੀ ਨੂੰ ਕਹਿੰਦੇ ਸੀ ਸੂਟ ਦਿੱਤਾ ਮੈਂ ਕਿਹਾ ਬੜਾ ਮਹਿੰਗਾ ਪੈ ਜਾਂਦਾ ਹੋਣਾ 2000 ਦਾ ਤੇ ਸੂਟ ਆਉਂਦੇ ਕਹਿੰਦੇ 2000 ਦਾ ਕਿਹੜਾ 200 ਦਾ ਆ ਜਾਂਦਾ ਕਹਿੰਦੇ ਥੋਕ-ਥਾਕ ਵਿੱਚ ਲੈ ਆਉਂਦੇ ਆ ਸੀ ਤੇ 2-200 ਦੇ ਸੂਟ ਬੱਸ ਕਹਿੰਦੇ ਕਹਿੰਦੇ ਇੱਕ-ਇੱਕ ਕੋਕ ਦੀ ਬੋਤਲ 2-2 ਲੀਟਰ ਵਾਲੀ ਮੈਂ ਕਿਹਾ ਕੋਕ ਤੇ ਮਰ ਜਾਂਦੇ ਨੇ ਸਾਡੇ ਵਾਲੇ ਬੰਦਾ ਕਹਿੰਦਾ ਬੋਤਲ ਲਿਆ ਦਿਓ ਬੀਬੀ ਕੀ ਦੀ ਕੋਕ ਲਿਆ ਦਿਓ ਲੈ ਆਹ ਓਕਾ ਤੇ ਸਟੈਂਡਰਡ ਤੇ ਸਾਡਾ ਹੈ ਭਰ ਦਿਓ ਗਿਫਟ ਇਮਾਨਦਾਰੀ ਦਾ ਲੀਡਰਾਂ ਤੋਂ ਸੱਚੇ ਹੋਣ ਚੰਗੇ ਹੋਣ ਅੱਜ ਜਨਤਾ ਕਹਿੰਦੀ ਐ ਸਾਡੇ ਬਾਬਾ ਜੀ ਦੇ ਡੇਰੇ ਤੇ ਮੱਥਾ ਲੀਡਰ ਟੇਕ ਦਵੇ ਸਾਡੀਆਂ ਵੋਟਾਂ ਇਹਨੂੰ ਪਾਵਾਂਗੇ ਲੈ ਇੱਥੇ ਖੜੇ ਨੇ ਲੋਕ ਤੇਰੇ ਬਾਬਾ ਜੀ ਕੋਲ ਜਾਊਗਾ ਸਿਫਤ ਤੇ ਚਾਰ ਸ਼ਬਦ ਕਹਿ ਦੂਗਾ ਮੱਥਾ ਟੇਕ ਕੇ ਕਹਿ ਦੂਗਾ ਇਹ ਬਾਬਾ ਜੀ ਵਰਗਾ ਕੋਈ ਬਾਬਾ ਜੀ ਨਹੀਂ ਹੈਗਾ ਤੇ ਬਸ ਤੁਸੀਂ ਸਾਰੇ ਮੂੰਹ ਚੁੱਕ ਕੇ ਪਾ ਦਿਓ ਵੋਟਾਂ ਤਾਂ ਕਰਕੇ ਅਗਲੇ ਨੂੰ ਜਨਤਾ ਨੂੰ ਖੁਸ਼ ਕਰਨਾ ਹੀ ਨਹੀਂ ਪੈਂਦਾ ਬਾਬਿਆਂ ਨੂੰ ਖੁਸ਼ ਕਰ ਲੈਂਦੇ ਨੇ ਜਨਤਾ ਮਗਰੀ ਹੈ ਭੇਡਾਂ ਦੇ ਮਗਰੀ ਹੁੰਦੀਆਂ ਹੈ ਹੈ ਕਿ ਨਹੀਂ ਚਾਹੀਦਾ ਨਹੀਂ ਵੀ ਜੇ ਸਾਡਾ ਸਟੈਂਡਰਡ ਇਦਾਂ ਦਾ ਬਣ ਜਾਇਆ ਸੀ ਨਹੀਂ ਮੰਨਦੇ ਵੀਰੋ ਸੁਣੋ ਅਗਲੇ ਨੂੰ ਪਤਾ ਹੁੰਦਾ ਹੈ ਆ ਜਿਹੜਾ ਬੰਦਾ ਖੜਾ ਹੈ ਨਾ ਇਹਦੀ ਚਾਪ ਲੂਸੀ ਕਰੋ ਇਹਦੀਆਂ ਸਿਫਤਾਂ ਦੇ ਪੁੱਲ ਬੰਨੋ ਇਹਨੇ ਖੁਸ਼ ਹੋ ਜਾਣਾ ਕਈ ਬੰਦਿਆਂ ਦਾ ਸਟੈਂਡਰਡ ਹੁੰਦਾ ਜਦੋਂ ਤੁਸੀਂ ਗੱਲ ਕਰੋ ਵੀ ਸਿਫਤ ਜੇ ਉਹ ਉਹਨੇ ਤੂੰ ਚੱਲ ਬਸ ਠੀਕ ਹੈ ਗੱਲ ਕਰ ਜਿਹੜੀ ਕਰੀ ਗੱਲ ਕਰ ਸਟੈਂਡਰਡ ਦੇ ਹਿਸਾਬ ਨਾਲ ਅਗਲਾ ਤੁਹਾਡੇ ਨਾਲ ਗੱਲ ਕਰਦਾ ਇੱਥੇ ਕਈ ਵਾਂ ਕਈਆਂ ਨੂੰ ਵੇਖੀਦਾ ਐ ਇੰਨਾ ਖੁੱਲ ਜਾਣਗੇ ਮਜ਼ਾਕ ਕਰੀ ਜਾਣਗੇ ਚੌੜ ਕਰੀ ਜਾਣਗੇ ਹੱਸੀ ਜਾਣਗੇ ਪੁੱਠੀਆਂ ਸਿੱਧੀਆਂ ਗੱਲਾਂ ਕਰੀ ਜਾਣਗੇ ਮੁੜ ਕੇ ਕਹਿਣਗੇ ਸਾਡਾ ਰੋਬ ਨਹੀਂ ਮੰਨਦੇ ਅਗਲਾ ਕਹਿੰਦਾ ਤੇਰੀ ਔਕਾਤ ਹੈਗੀ ਐ ਰੋਬ ਵਾਲੀ ਔਕਾਤ ਹੈਗੀ ਤੇਰੀ ਰੋਬ ਵਾਲੀ ਤੂੰ ਤੇ ਗੱਲ-ਗੱਲ ਤੇ ਮਜ਼ਾਕ ਕਰਦਾ ਤੇਰੀ ਬੋਲਬਾਣੀ ਕਿਦਾਂ ਦੀ ਐ ਗਾੜਾ ਤੂੰ ਕਢਣਾ ਪੁੱਠੇ ਸਿੱਦੇ ਤੇਰੇ ਕੰਮ ਨੇ ਤੇ ਸਾਨੂੰ ਕਹਿੰਦਾ ਰੋਬ ਨਹੀਂ ਮੇਰਾ ਚੱਲਦੇ ਚੱਲিয়ে ਕੀ ਤੂੰ ਰੋਬ ਵਾਲਾ ਹੈ ਨਾ ਵੀਰੋ ਰੋਬ ਜੇ ਰੱਖਣਾ ਤਾਂ ਰੋਬ ਵਾਲੀ ਔਕਾਤ ਚਾਹੀਦੀ ਹੈ ਕਈਆਂ ਦਾ ਰੋਬ ਮੰਨਿਆ ਹੀ ਨਹੀਂ ਜਾਂਦਾ ਮਾਣਿਆ ਵੀ ਜਾਂਦਾ ਕਈਆਂ ਦਾ ਹੁਕਮ ਮੰਨਿਆ ਨਹੀਂ ਜਾਂਦਾ ਹੁਕਮ ਮਾਣਿਆ ਜਾਂਦਾ ਹੈ ਐ ਨਜ਼ਾਰਾ ਜਿਹਾ ਆਉਂਦਾ ਮੇਰੀ ਡਿਊਟੀ ਲਾਤੀ ਹੁਕਮ ਕੀਤਾ ਵੀ ਅੱਛਾ ਆਹ ਕੰਮ ਕਰੀ ਅੱਛਾ ਯਾਰ ਮੈਨੂੰ ਕਹਿਤਾ ਹੁਕਮ ਮੰਨਿਆ ਨਹੀਂ ਮਾਣਿਆ ਜਾ ਰਿਹਾ ਸਵਾਦ ਆ ਰਿਹਾ ਬੰਨਣ ਦਾ ਇਹਦੀ ਗੱਲ ਮੈਂ ਮੰਨਾਂ ਤਾਂ ਮੈਨੂੰ ਖੁਸ਼ੀ ਹੋਵੇ ਕਈਆਂ ਦਾ ਹੁਕਮ ਗੁੱਸਾ ਚੜ ਜਾਂਦਾ ਮੈਨੂੰ ਹੁਕਮ ਚਾੜਦਾ ਪਰ ਕਈਆਂ ਦਾ ਹੁਕਮ ਹੀ ਕਹਿ ਦੇਣ ਵੀ ਆਹ ਕੰਮ ਕਰਨਾ ਹੈ ਚਾਹ ਨਾਲ ਕਰਦਾ ਸ਼ੌਕ ਨਾਲ ਕਰਦਾ ਰੀਜ ਨਾਲ ਕਰਦਾ ਤੇ ਜਦੋਂ ਨਾ ਲੀਡਰਾਂ ਦੀ ਔਕਾਤ ਸਾਡੀ ਵੱਧ ਗਈ ਸਾਡਾ ਸਟੈਂਡਰਡ ਬਣ ਗਿਆ ਸਾਡਾ ਸਟੈਂਡਰਡ ਜਨਤਾ ਦਾ ਸਟੈਂਡਰਡ ਬਣ ਗਿਆ ਫਿਰ ਲੀਡਰਾਂ ਨੂੰ ਚੰਗੇ ਆਪੇ ਬਣਨਾ ਪੈਣਾ ਵੀ ਇਹ ਲੋਕ ਹੋ ਗਏ ਸਿਆਣੇ ਇਹਨਾਂ ਨੂੰ ਹੁਣ ਕੰਮ ਕਰਕੇ ਦਈਏ ਕੰਮ ਨਹੀਂ ਤੇ ਬੋਰੀ ਬਿਸਤਰਾ ਢੋਲ ਕਰ ਦੇਣਗੇ ਇਹ ਹੁਣ ਸਮਝਦੇ ਨੇ ਸਾਰਾ ਕੁਝ ਸਿਆਣੇ ਨੇ ਤੇਜ ਨੇ ਇਹ ਬੁੱਧੂ ਨਹੀਂ ਬਣਦੇ ਉਹਨਾਂ ਨੂੰ ਸਾਡੀ ਔਕਾਤ ਦਾ ਪਤਾ ਲੱਗ ਗਿਆ ਬੱਸ ਥੋੜੇ ਬਹੁਤ ਪੈਸੇ ਦੇ ਦੇਓ ਇਹਨੇ ਨਾਲ ਖੁਸ਼ ਹੋ ਜਾਂਦੇ ਸਰਪੰਚ ਨੂੰ ਮਨਾ ਲਓ ਸਰਪੰਚ ਸਾਡੇ ਵੱਲ ਹੈ ਪਿੰਡ ਨੂੰ ਉਹਨੇ ਆਪੇ ਮਨਾ ਲੈਣਾ ਬਹੁਤੇ ਲੋਕੀ ਵੋਟਾਂ ਐਮ ਐਲ ਏ ਮੁੱਖ ਮੰਤਰੀ ਦੇ ਮੂੰਹ ਨੂੰ ਨਹੀਂ ਪਾਉਂਦੇ ਜ਼ਿਆਦਾਤਰ ਸਰਪੰਚ ਦੇ ਮੂੰਹ ਨੂੰ ਹੀ ਪਾਉਂਦੇ ਸਰਪੰਚ ਜਿੱਧਰ ਨੂੰ ਕਹਿ ਦੂਗਾ ਉਧਰ ਨੂੰ ਮੋੜ ਲਾ ਦੇ। ਆਪਣੀ ਕੋਈ ਸੋਚ ਦੀ ਹਰ ਕਾ ਬਲੋਭਨਾ ਕਿੱਥੇ ਖੜੇ ਤੇ ਤਤ ਕਿੱਥੇ ਐ ਤਤ ਅੱਜ ਤੱਕ ਨਿਕਲਿਆ ਹੀ ਨਹੀਂ ਸਾਡਾ ਤੇ ਕਦੇ ਅਸੀਂ ਉਹ ਦਹੀਂ ਰਿੜਕਿਆ ਨਹੀਂ ਕਦੇ ਵੀ ਦੁੱਧ ਨਹੀਂ ਰਿੜਕਿਆ ਦੁੱਧ ਨਹੀਂ ਰਿੜਕਿਆ ਅਸੀਂ ਕਦੇ ਕੱਖ ਨਹੀਂ ਨਿਕਲਿਆ ਇਸੇ ਕਰਕੇ ਆ ਹਾਲ ਐ ਸਾਡਾ